ਗਿਆਨੀ ਜਿਹੜਾ ਤੁਰਿਆ ਫਿਰਦਾ ਨਾ, ਪਹਿਲਾਂ ਜਥੇਦਾਰ ਹੁੰਦਾ ਸੀ ਆਪਣਾ, ਉਹ ਲੱਭ ਉਹ ਇਕੱਲੇ ਨਹੀਂ ਰਹਿ ਜਾਣਾ। ਉਹ ਤਾਂ ਸ਼ਰੇਆਮ ਯਾਰ ਕਹਿੰਦਾ ਵੀ ਮੈਂ BJP ਦਾ ਬੰਦਾ, ਉਹ ਤਾਂ ਹਰੇਕ ਨੂੰ ਕਹਿੰਦਾ, ਠੀਕ ਹੈ ਨਹੀਂ? ਉਹ ਤਾਂ ਉਹਦੀਆਂ ਤਾਂ ਰਿਕਾਰਡਿੰਗਾਂ ਚੱਕ ਕੇ ਦੇਖ ਲਓ, ਉਹ ਤਾਂ ਕਹਿੰਦਾ ਮੈਂ ਤਾਂ ਸੈਂਟਰ ਦਾ ਬੰਦਾ। ਇਸ ਲਈ ਉਹਦੇ ਤੇ ਕਿਸੇ ਨੇ ਇਤਬਾਰ ਨਹੀਂ ਕਰਨਾ। ਉਹਨੇ ਗਿਆਨੀ ਜੀ ਨੇ ਇਕੱਲੇ ਹੀ ਨਹੀਂ ਰਹਿ ਜਾਣਾ, ਉਹਨੂੰ ਕਿਸੇ ਨੇ ਨਹੀਂ ਪੁੱਛਣਾ ਪੁੱਛਣਾ। ਇਹ ਤਾਂ ਛੇ ਮਹੀਨੇ ਅਟਕ ਜਾਓ, ਛੇ ਮਹੀਨੇ ਬਾਅਦ ਇਹ ਸਾਰੇ ਅਕਾਲੀ ਦਲ 'ਚ ਆ ਜਾਣੇ ਨੇ। ਹੁਣ ਸੁਖਬੀਰ ਬਾਦਲ ਦਾ ਨੋਟਾ
ਕਰਨਗੇ ਬਾਦਲ ਸਾਹਿਬ ਇਹਨਾਂ ਨੂੰ ਐਕਸੈਪਟ ਕਰਨਗੇ?
ਨਾ ਵੀ ਕਰਨੇ ਤਾਂ ਵੀ ਆ ਜਾਣਗੇ, ਬਸ਼ਰਮਾ ਦਾ ਕੀ ਹੁੰਦਾ ਯਾਰ।
ਅੱਛਾ,
ਇਹ ਕਿਤੇ ਵੀ ਜਾ ਸਕਦੇ ਨੇ। ਇਹ ਲੋਕ ਸੱਤਾ ਦੇ ਭੁੱਖੇ ਨੇ, ਹਨਾ? ਇਹਨਾਂ ਨੂੰ ਕੁਰਸੀ ਚਾਹੀਦੀ ਹੈ। ਇਹਨਾਂ ਨੂੰ ਪੰਜਾਬ ਦੇ ਸੰਘਰਸ਼ ਨਾਲ ਜਾਂ ਅਕਾਲੀ ਦਲ ਦੀ ਚੜ੍ਹਦੀ ਕਲਾ ਨਾਲ ਕੋਈ ਮਤਲਬ ਨਹੀਂ। ਜਿੰਨਾ ਚਿਰ ਅਕਾਲੀ ਦਲ ਸੱਤਾ 'ਚ ਰਿਹਾ, ਜਿੰਨਾ ਚਿਰ ਅਕਾਲੀ ਦਲ ਪਾਵਰ 'ਚ ਰਿਹਾ, ਉਨਾ ਚਿਰ ਇਹ ਸਾਰੇ ਵਿੱਚ ਰਹੇ ਨੇ।
ਹਾਂ,
ਹੁਣ ਅਕਾਲੀ ਦਲ ਸੱਤਾ 'ਚੋਂ ਬਾਹਰ ਹੋ ਗਿਆ, ਇਹਨਾਂ ਨੂੰ ਲੱਗ ਰਿਹਾ ਵੀ ਸ਼ਾਇਦ ਮੁੜ ਕੇ ਅਕਾਲੀ ਦਲ ਦਾ ਨੰਬਰ ਲੱਗਣਾ ਨਹੀਂ, ਇਹ ਤਾਂ ਆਲੇ ਦੁਆਲੇ ਫਿਰਦੇ ਨੇ। ਹੁਣ ਅਕਾਲੀ ਦਲ ਫੇਰ ਚੜ੍ਹਤ ਵੱਲ ਨੂੰ ਜਾ ਰਿਹਾ, ਠੀਕ ਹੈ ਨਹੀਂ?
ਹਾਂ,
ਹੁਣ ਤਾਂ ਸੁਖਬੀਰ ਬਾਦਲ ਦੀ ਮਿਹਨਤ ਹੈ ਨਾ। ਤੁਸੀਂ ਯਾਰ ਇੱਕ ਗੱਲ ਦੇਖੋ ਵੀ ਉਸ ਬੰਦੇ ਨੇ, ਕੱਲਾ ਬੰਦਾ ਉਹ, ਇਹਨਾਂ ਨੂੰ ਸਭ ਨੂੰ ਦਬੱਲੀ ਫਿਰਦਾ, ਉਹਦੇ ਮਗਰ ਅੱਜ ਸਾਰੀਆਂ ਹੀ ਏਜੰਸੀਆਂ, ਸਾਰੀਆਂ ਹੀ ਪੋਲੀਟੀਕਲ ਪਾਰਟੀਆਂ ਉਹਦੇ ਮਗਰ ਲੱਗੀਆਂ ਹੋਈਆਂ ਨੇ, ਹਨਾ?
ਹੂੰ,
ਉਹਨੂੰ ਕਿੰਨਾ ਬਦਨਾਮ ਕਰਿਆ ਯਾਰ। ਮੈਂ ਉਹਨੂੰ ਦੋ ਤਿੰਨ ਵਾਰ ਮਿਲਿਆ, ਉਹ ਐਜ ਏ ਇਨਸਾਨ ਬਹੁਤ ਵਧੀਆ ਬੰਦਾ। ਠੀਕ ਹੈ, ਸੱਤਾ ਦੇ ਵਿੱਚ ਆ ਕੇ ਫੈਸਲੇ ਗਲਤ ਹੋ ਜਾਂਦੇ ਨੇ, ਹੋਏ ਨੇ ਸੁਖਬੀਰ ਸਿੰਘ ਬਾਦਲ ਤੋਂ ਫੈਸਲੇ ਗਲਤ, ਮੈਂ ਪ੍ਰੋੜਤਾ ਨਹੀਂ ਕਰਦਾ, ਉਹ ਤਾਂ ਫੈਸਲੇ ਗਲਤ ਹੋਏ ਨੇ। ਜੇ ਉਹ ਦੋ ਚਾਰ ਫੈਸਲੇ ਉਸ ਵੇਲੇ ਥੋੜਾ ਜਿਹਾ ਸਟੈਂਡ ਲੈ ਕੇ ਕਰ ਜਾਂਦਾ, ਕੁਝ ਵੀ ਨਹੀਂ ਸੀ ਹੋਣਾ, ਅੱਜ ਆਹ ਦਿਨ ਦੇਖਣੇ ਨਹੀਂ ਸੀ ਪੈਣੇ। ਫਿਰ ਇਹਨਾਂ ਦੀ ਕੀ ਹਿੰਮਤ ਸੀ? ਜੇ ਅਕਾਲੀ ਦਲ ਪੰਜਾਹ ਸੀਟਾਂ ਦੇ ਨੇੜੇ ਹੁੰਦਾ, ਚਾਲੀ ਦੇ ਨੇੜੇ ਹੁੰਦਾ, ਇਹਨਾਂ ਨੂੰ ਫੇਰ ਲੱਗਣਾ ਸੀ ਵੀ ਅਗਲੀ ਵਾਰੀ ਫੇਰ ਨੰਬਰ ਲੱਗੂਗਾ। ਹੁਣ ਅਕਾਲੀ ਦਲ ਕੋਲ ਸੀਟਾਂ ਹੀ ਦੋ ਤਿੰਨ ਰਹਿ ਗਈਆਂ, ਇਸ ਲਈ ਇਹਨਾਂ ਨੂੰ ਆਏ ਆ ਵੀ ਖਨੀ ਨੰਬਰ ਲੱਗਣਾ ਨਹੀਂ। ਪਰ ਅਕਾਲ ਪੁਰਖ ਵਾਹਿਗੁਰੂ ਸਾਰਾ ਕੁਝ ਦੇਖ ਰਿਹਾ, ਪੰਜਾਬ ਦੇ ਲੋਕਾਂ ਨੇ ਸਾਰਾ ਕੁਝ ਦੇਖ ਲਿਆ। ਖੇਤਰੀ ਪਾਰਟੀ ਆਪਾਂ ਨੂੰ ਮਜ਼ਬੂਤ ਕਰਨੀ ਪਊਗੀ ਸਾਰਿਆਂ ਨੂੰ, ਔਰ ਇਹ ਪੰਜਾਬ ਦੇ ਲੋਕ ਮੁੜ ਪਏ ਅਕਾਲੀ ਦਲ ਵੱਲ ਨੂੰ, ਠੀਕ ਆ ਨਹੀਂ?
ਹੂੰ,
ਹੁਣ ਸਤਾਈ ਚ ਤੁਸੀਂ ਦੇਖਿਓ, ਆ ਤਾਂ ਲੱਭਣੇ ਹੀ ਨਹੀਂ।
ਤੁਸੀਂ ਕਿਹਾ ਵੀ ਇਹ ਬਾਗੀ ਆ ਸਕਦੇ ਨੇ ਸਤਾਈ ਦੇ ਨੇੜੇ।
ਇਹਨਾਂ ਨੇ ਆਏ ਜਾਣਾ, ਆ ਨਹੀਂ ਸਕਦੇ, ਇਹਨਾਂ ਦਾ ਕੰਮ ਹੀ ਇਹੀ ਹੈ।
ਹੁਣ ਇੱਕ ਇੱਕ ਚੀਜ਼, ਇੱਕ ਸਵਾਲ ਆ ਮੇਰਾ। ਮਨਪ੍ਰੀਤ ਇਆਲੀ ਦਾਖਾ ਹਲਕਾ ਹੈ, ਚੰਦੂ ਮਾਜਰਾ ਘਨੌਰ ਹਲਕਾ ਹੈ, ਰੱਖੜਾ ਸਮਾਣਾ ਹਲਕਾ ਹੈ, ਇਕਬਾਲ ਸਿੰਘ ਝੁੰਦਾ ਅਮਰਗੜ੍ਹ ਹਲਕਾ। ਮੈਂ ਮੋਟੇ ਮੋਟੇ ਦੱਸਦਾ, ਇਹ ਚਾਰ ਬੰਦੇ ਨੇ। ਜੇ ਇਹ ਚਾਰ ਬੰਦੇ ਆਉਂਦੇ ਨੇ, ਬਡਾਲਾ, ਜੋ ਇਹ ਸਾਰੇ ਬੰਦੇ ਆਉਂਦੇ ਨੇ, ਚਲੋ ਸਾਰੇ ਹੀ ਮੰਨ ਲਓ ਆ ਗਏ, ਤੇ ਇਹ ਫਿਰ ਉਹ ਹਲਕਿਆਂ ਚੋਂ ਟਿਕਟ ਲੈਣਗੇ, ਪਰ ਜਿਹੜੇ ਹੁਣ ਉੱਥੇ ਕੰਮ ਕਰ ਰਹੇ ਨੇ ਫਿਰ ਉਹ ਬੰਦੇ
ਇੱਕ ਹੋਰ ਹੈ ਬਡਾਲਾ। ਯਾਰ ਟਿਕਟ ਕਿਵੇਂ ਲੈ ਲੈਣਗੇ ਇਹ? ਜਦ ਘੀਸੀ ਜਦ ਘੀਸੀ ਹੋ ਕੇ ਆਉਣਗੇ ਫਿਰ ਟਿਕਟ ਟੁਕਟ ਨਹੀਂ ਇਹਨਾਂ ਨੇ ਲੈਣੀ। ਜਦ ਚੱਲਦੀ ਆ ਨਾ ਨੇਰੀ, ਜੇ ਲਹਿਰ ਚੱਲੀ ਬੜੇ ਪੱਧਰ ਤੇ ਚੱਲੂਗੀ ਅਕਾਲੀ ਦਲ ਦੀ, ਠੀਕ ਹੈ? ਜਿਵੇਂ ਸਤਾਨਵੇਂ ਚ ਚੱਲੀ ਦੀ, ਪਚਾਸੀ ਚ ਚੱਲੀ ਦੀ, ਓਕਣ ਚੱਲੀ। ਇਹ ਇਹਨਾਂ ਨੇ ਤਾਂ ਸੀਨੀਅਰਾਂ ਨੂੰ ਆ ਕੇ ਜੂਨੀਅਰ ਬਣਨਾ ਪੈਣਾ। ਬਣਾਵਾਂਗੇ ਵੀ ਫਿਰ ਇਹਨਾਂ ਨੂੰ ਪਿੱਛੇ ਖੜਾਵਾਂਗੇ ਲਾਈਨ 'ਚ। ਪਲਵਿੰਦਰ ਸਿੰਘ 'ਚ ਤਾਂ ਇੰਨੀ ਜੁਰਤ ਹੈਗੀ ਐ, ਮੈਂ ਤਾਂ ਕਹਿ ਸਕਦਾ, ਤੂੰ ਤਾਂ ਬਿਲਕੁਲ ਮੈਂ ਬੋਲ ਦੂੰ, ਮੈਨੂੰ ਕੋਈ ਡਰ ਥੋੜੋ ਮਾਰਿਆ ਯਾਰ।
ਸਪਸ਼ਟ ਬੋਲ ਦੋਗੇ?
ਆਪਾਂ ਨੂੰ ਕੋਈ ਡਰ ਨਹੀਂ, ਆਪਾਂ ਨੂੰ ਡਰ ਸਿਰਫ ਗੁਰੂ ਸਾਹਿਬ ਦਾ। ਸੱਚ ਬੋਲਣ ਦਾ ਕਾਹਦਾ ਡਰ ਹੁੰਦਾ?